ਪਿਛਲੇ ਕਈ ਦਿਨਾਂ ਤੋਂ ਹੋ ਰਹੀਆਂ ਬਰਸਾਤਾਂ ਦੇ ਕਾਰਨ ਜੀਟੀ ਰੋਡ ਪਠਾਣਕੋਟ ਬਾਈਪਾਸ ਵੱਲਾ ਖਾਨਕੋਟ ਰੇਲਵੇ ਪੁਲ ਦੇ ਉੱਪਰ ਸੜਕ ਕਈ ਜਗ੍ਹਾ ਤੋਂ ਬੈਠ ਗਈ ਹੈ, ਕਈ ਜਗ੍ਹਾ ਤੋਂ ਨੀਚੇ ਧਸ ਗਈ ਹੈ, ਜਿਸ ਕਾਰਨ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਜਗ੍ਹਾ ਜਗ੍ਹਾ ਤੇ ਸੜਕਾਂ ਵਿੱਚ ਪਏ ਟੋਏ ਪੂਰੇ ਜਾ ਰਹੇ ਹਨ, ਉਸ ਦੇ ਨਾਲ ਹੀ ਇਸ ਧਸੀ ਹੋਈ ਸੜਕ ਤੇ ਵੀ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ, ਕਿਉਂਕਿ ਕਦੀ ਵੀ ਹਨੇਰੇ ਵਿੱਚ ਜਾਂ ਜਾਣੇ ਅਣਜਾਣੇ ਵਿੱਚ ਕੋਈ ਹੈਵੀ ਟਰੱਕ ਜਾਂ ਕੋਈ ਵਹੀਕਲ ਲੰਘ ਗਿਆ ਤਾਂ ਇਸ ਸੜਕ ਨੀਚੇ ਧਸ ਜਾਣ ਨਾਲ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਲੋਕਾਂ ਨੇ ਪ੍ਰਸ਼ਾਸਨ ਤੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸੜਕ ਨੂੰ ਮੁਰੰਮਤ ਕੀਤਾ ਜਾਵੇ ਅਤੇ ਹੋਣ ਵਾਲੇ ਨੁਕਸਾਨ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ।
ਜੀਟੀ ਰੋਡ ਪਠਾਣਕੋਟ ਹਾਈਵੇ ਦੇ ਉੱਪਰ ਸੜਕ ਦਾ ਇੱਕ ਹਿੱਸਾ ਕਾਫੀ ਜਗ੍ਹਾ ਤੋਂ ਬੈਠ ਗਿਆ ਹੈ ਤੇ ਤਕਰੀਬਨ ਕਈ ਫੁੱਟ ਹਿੱਸਾ ਬੈਠਣ ਨਾਲ ਇੱਥੇ ਜਦੋਂ ਵੀ ਕੋਈ ਹੈਵੀ ਟਰੱਕ ਜਾਂ ਕੋਈ ਹੈਵੀ ਵਹੀਕਲ ਲੰਘਿਆ ਤੇ ਇਹ ਸੜਕ ਲਾਜ਼ਮੀ ਥੱਲੇ ਬੈਠ ਜਾਏਗੀ। ਬਰਸਾਤਾਂ ਕਾਰਨ ਇਹ ਸੜਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਬੈਠਣ ਨਾਲ ਕੋਈ ਵੀ ਇੱਥੇ ਵੱਡਾ ਹਾਦਸਾ ਹੋ ਸਕਦਾ ਹੈ। ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੇ ਇੱਕ ਪੁਲਿਸ ਮੁਲਾਜ਼ਮ ਨਾਲ, ਕੀ ਕਹਿੰਦੇ ਹਨ। ਹਾਂਜੀ ਸਰ।
ਇਹ ਜਲੰਧਰ ਰੋਡ ਜੀ ਹਾਈਵੇ ਪੁਲ ਆ, ਬੱਲੇ ਬੱਲਾ ਬਾਈਪਾਸ।
ਹਾਂਜੀ।
ਇਹ ਕਾਫੀ ਜਗ੍ਹਾ ਇੱਥੋਂ ਲੈ ਕੇ ਕਾਫੀ ਉਹ ਪੁਲ ਤੱਕ ਬੈਠ ਗਈ ਜਗ੍ਹਾ ਇੱਕ ਸਾਈਡ ਤੇ। ਕੋਈ ਭਾਰੀ ਚੀਜ਼ ਆਉਣ ਕਰਕੇ ਕੋਈ ਨੁਕਸਾਨ ਵੀ ਹੋ ਸਕਦਾ ਕਿਸੇ ਦਾ। ਇਹ ਬਹੁਤ ਕਾਫੀ ਜ਼ਿਆਦਾ ਬੈਠ ਗਈ ਹੈ।
ਤੁਹਾਡੀ ਇਸੇ ਕਰਕੇ ਇੱਥੇ ਡਿਊਟੀ ਲੱਗੀ ਆ ਵੀ ਕੋਈ ਇਸੇ ਮਤਲਬ ਬਚਾਇਆ ਜਾ ਸਕਦਾ ਲੋਕਾਂ ਨੂੰ?
ਹਾਂਜੀ ਹਾਂਜੀ ਹਾਂਜੀ, ਪਰਲੀ ਸਾਈਡ ਤੇ ਥੋੜਾ ਕੀਤਾ ਜਾਵੇ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹ ਸੜਕ ਦਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ।
ਭਾਜੀ, ਆ ਜਿਹੜੇ ਟੋਏ ਟੱਬੇ ਹੋਏ ਪਏ ਆ, ਸੜਕ ਪਾੜ ਗਈ ਆ, ਇਹ ਪੁਲ ਕਦੋਂ ਬਣਿਆ ਸੀ ਤੇ ਅੱਜ ਕੀ ਹੋ ਗਿਆ ਇਹਦਾ? ਇਹ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਥੋੜਾ ਇਹਦੇ ਵੱਲ ਧਿਆਨ ਦੇਣ। ਤੇ ਸੜਕ ਦੁਰਘਟਨਾ ਜਿਹੜੀਆਂ ਹੋਣਗੀਆਂ, ਕੌਣ ਜ਼ਿੰਮੇਵਾਰ ਉਹਦਾ? ਤੁਸੀਂ ਇਹ ਚੀਜ਼ਾਂ ਦਾ ਕੋਈ ਜਵਾਬ ਦੇ ਸਕਦਾ ਕੋਈ ਵੀ? ਮੈਨੂੰ ਦੱਸੋ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਲਦ ਤੋਂ ਜਲਦ ਇਹਦੇ ਵੱਲ ਧਿਆਨ ਦੇਣ, ਇਹਨੂੰ ਠੀਕ ਕਰਾਇਆ ਜਾਵੇ, ਜੋ ਕਿ ਕਿਸੇ ਨਾਲ ਕੋਈ ਵੀ ਹਾਦਸਾ ਨਾ ਵਾਪਰੇ।
ਔਰ ਸਾਡੇ ਐਸਪੀ ਮੈਡਮ ਟ੍ਰੈਫਿਕ ਵਾਲੇ ਨੇ ਜਿਹੜੇ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਉੱਥੇ ਵੱਲਾ ਚੌਂਕ ਦੇ ਵਿੱਚ ਵੀ ਉਹ ਆਪਣਾ ਸਾਰੇ ਹੀ ਜਿੰਨੇ ਟੋਏ ਨੇ ਉਹਨਾਂ ਨੂੰ ਪੂਰੇ ਮੁਕੰਮਲ ਬੰਦ ਕਰਵਾ ਰਹੇ ਨੇ। ਮੰਡੀ ਦੇ ਬਾਹਰ ਵੀ ਵੱਡੇ ਵੱਡੇ ਟੋਏ ਆ। ਅਸੀਂ ਰਿਕੁਐਸਟ ਕੀਤੀ ਸੀ ਉਹਨਾਂ ਨੂੰ ਵੀ ਮੰਡੀ ਦੇ ਬਾਹਰ ਵੀ ਬਹੁਤ ਵੱਡੇ ਟੋਏ ਆ ਔਰ ਆਉਣ ਜਾਣ ਵਿੱਚ ਟ੍ਰੈਫਿਕ ਵਿੱਚ ਬਹੁਤ ਹੀ ਪ੍ਰੋਬਲਮ ਆਉਂਦੀ ਆ। ਐਕਸੀਡੈਂਟ ਦਾ ਘਰ ਬਣਿਆ, ਰੋਜ਼ ਡੇਲੀ ਐਕਸੀਡੈਂਟ ਹੋ ਰਿਹਾ ਇੱਥੇ।